ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ? ਤਾਂ ਜਿਹੜਾ ਸੈੱਟ ਤੁਸੀਂ ਦੇਖ ਰਹੇ ਆ ਜੀ, ਇਹ ਸੈੱਟ ਵਿਕਾਊ ਹੈ। 215 ਫੁੱਟ ਇਹ ਲੰਮਾ ਜੀ ਤੇ 70 ਫੁੱਟ ਇਹ ਚੌੜਾ ਗਾ। 215 ਤੇ 70 ਬਾਈ ਦਾ ਸੈੱਡ ਆ ਬਾਈ ਇਹ, ਤੇ ਸਾਰਾ A to Z ਸਮਾਨ ਜਿਹੜਾ ਸੈੱਡ ਦਾ ਤਾਂ ਇਹ ਵਿਕਾਊ ਹੈ। ਤਾਂ ਤੁਸੀਂ ਕੋਈ ਵੀ ਭਰਾ ਨੂੰ ਚਾਹੀਦੀ ਹੈ ਚੀਜ਼ ਤਾਂ ਬਾਈ ਦੇ ਨਾਲ ਤੁਸੀਂ ਕਨੈਕਟ ਕਰ ਸਕਦੇ ਆ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ। A to Z ਸਾਰਾ ਜਿਹੜਾ ਫਾਰਮ ਦਾ ਇਹਦੇ ਵਿੱਚ ਕੱਲਾ ਸੈੱਡ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਜਿਹੜਾ ਸਾਰਾ ਫਾਰਮ ਦੇ ਵਿੱਚ ਸਮਾਨ ਹੈ, ਤੁਸੀਂ ਉਹ ਵੀ ਆਪਣੇ ਹਿਸਾਬ ਦੇ ਨਾਲ ਦੇਖ ਸਕਦੇ ਆ। ਪਿੰਡ ਗੋਬਿੰਦਪੁਰਾ ਜੀ, ਬਠਿੰਡੇ ਦੇ ਨਾਲ ਹੀ ਰਹਿ ਜਾਂਦਾ, ਗੋਬਿੰਦਪੁਰਾ ਪਿੰਡ ਹੈ। ਪੰਪ ਦੇ ਨਾਲ ਹੈ ਸੈੱਡ, ਪੈਟਰੋਲ ਪੰਪ ਹੈ ਗੋਬਿੰਦਪੁਰੇ ਵਾਲਾ, ਉਸ ਦੇ ਨਾਲ ਇਹ ਸੈੱਡ ਪਾਇਆ ਹੋਇਆ। ਤਾਂ ਬਾਈ ਨੇ ਸਾਰੇ ਦਾ ਸਾਰਾ ਸੈੱਡ ਹੀ ਜਿਹੜਾ ਇਹ ਦੇਣਾ ਗਾ। ਠੀਕ ਹੈ ਜੀ, ਇਹਦੀ ਲੰਬਾਈ ਫੇਰ ਦੁਬਾਰੇ ਆਪਾਂ ਦੱਸ ਦਿੰਦੇ ਹਾਂ, 215 ਫੁੱਟ ਹੈ ਤੇ 70 ਫੁੱਟ ਇਹ ਚੌੜਾ ਗਾ ਜੀ, ਤੇ ਸਾਰਾ A to Z ਸਮਾਨ ਹੈ। ਤਾਂ ਬਾਈ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ ਬਾਈ। ਤਾਂ ਬਾਕੀ ਜਾਣਕਾਰੀ ਤੁਹਾਨੂੰ ਸਾਰੀ ਬਾਈ ਦੇ ਦੂਗਾ। ਧੰਨਵਾਦ।